ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੁ। ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੁ। ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੁ। ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੁ। ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੁ। ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਣ ਮੈਂ ਪਾਏ। ਨਾਮ ਬਿਨਾ ਜੇਤਾ ਬਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਨਾਮ ਵਿਸਾਰ ਕਰੇ ਰਸ ਭੋਗ, ਸੁਖ ਸੁਪਨੈ ਨਹੀਂ ਤਨ ਮੈਂ ਰੋਗ। ਨਾਮ ਤਿਆਗ ਕਰੇ ਅਨ ਕਾਜ, ਬਿਨਸ ਜਾਏ ਝੂਠੇ ਸਭ ਪਾਜ। ਨਾਮ ਸੰਗ ਮਨ ਪ੍ਰੀਤ ਨ ਲਾਵੈ, ਕੋਟ ਕਰਮ ਕਰਤੇ ਨਰਕ ਜਾਵੈ। ਹਰ ਕਾ ਨਾਮ ਜਿਨ ਮਨ ਨਾ ਅਰਾਧਾ। ਚੋਰ ਕੀ ਨਿਆਈ ਜਮਪੁਰ ਬਾਂਧਾ। ਲਾਖ ਅਡੰਬਰ ਬਹੁਤ ਬਿਸਥਾਰਾ। ਨਾਮ ਬਿਨਾ ਝੂਠੇ ਪਾਸਾਰਾ। ਹਰ ਕਾ ਨਾਮ ਸੋਈ ਜਨ ਲੇ, ਹਰ ਕਾ ਨਾਮ ਸੋਈ ਜਨ ਲੇ। ਕਰ ਕਿਰਪਾ ਨਾਨਕ ਜਿਸ ਦੇ। ਹਰ ਕਾ ਨਾਮ ਸੋਈ ਜਨ ਲੇ। ਕਰ ਕਿਰਪਾ ਨਾਨਕ ਜਿਸ ਦੇ। ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਉ। ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਪੁਰਖ ਪੂਰਨ ਸੁਖਾ ਦਾਤਾ, ਸੰਗ ਬਸਤੋ ਨੀਤ। ਮਰੈ ਨ ਆਵੈ ਨਾ ਜਾਏ, ਮਰੈ ਨਾ ਆਵੈ ਨਾ ਜਾਏ, ਬਿਨਸੈ ਵਿਆਪਤ ਊਸ਼ਣ ਨਾ ਸੀਤ। ਮੇਰੇ ਮਨ ਨਾਮ ਸਿਉ ਕਰ ਪ੍ਰੀਤ। ਚੇਤ ਮਨ ਮੈਂ ਹਰ ਹਰ ਨਿਧਾਨਾ, ਇਹ ਨਿਰਮਲ ਰੀਤ। ਰਹਾਉ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ। ਆਓ ਅੱਜ ਇਸ ਰਾਗ ਦੇ ਵਿੱਚ ਜੋ 26ਵਾਂ ਸ਼ਬਦ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1006 ਅੰਗ ਉੱਤੇ ਸੁਸ਼ੋਭਿਤ ਹੈ ਜੀ, ਉਸ ਤੇ ਵਿਚਾਰ ਕਰੀਏ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਮੇਰੇ ਮਨ ਨਾਮ ਸਿਉ ਕਰ ਪ੍ਰੀਤ। ਹੇ ਮੇਰੇ ਮਨ, ਨਾਮ ਦੇ ਨਾਲ ਆਪਣਾ ਪਿਆਰ ਬਣਾ। ਨਾਮ ਤੋਂ ਬਿਨਾਂ ਹੋਰ ਜੋ ਪਿਆਰ ਹਨ, ਸਭ ਝੂਠੇ ਹਨ, ਉਹ ਖਤਮ ਹੋ ਜਾਂਦੇ ਹਨ। ਇੱਕ ਨਾਮ ਦੇ ਨਾਲ ਹੀ ਜੋ ਪਿਆਰ ਹੈ, ਇਹ ਸਦਾ ਲਈ ਨਿਭਦਾ ਹੈ। ਇਹ ਨਾਮ ਹੀ ਸਦਾ ਸੰਗੀ ਸਾਥੀ ਰਹਿੰਦਾ ਹੈ। ਬਾਕੀ ਹੋਰ ਕੋਈ ਜੋ ਵੀ ਪਦਾਰਥ ਹੈ, ਵਸਤੂਆਂ ਹਨ, ਉਹ ਸਭ ਸਾਥ ਛੱਡ ਜਾਂਦੇ ਹੈ। ਇੱਕ ਨਾਮ ਹੀ ਹੈ ਜਿਹੜਾ ਕਿ ਸਦਾ ਲਈ ਸਾਥ ਰਹਿੰਦਾ ਹੈ। ਇਸ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ, ਮੇਰੇ ਮਨ ਨਾਮ ਸਿਉ ਕਰ ਪ੍ਰੀਤ, ਮੇਰੇ ਮਨ ਨਾਮ ਸਿਉ ਕਰ ਪ੍ਰੀਤ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਮੇਰੇ ਮਨ ਨਾਮ ਨਿਤ ਨਿਤ ਲੇ, ਜਲਤ ਨਾਹੀ ਅਗਨ ਸਾਗਰ, ਸੂਖ ਮਨ ਤਨ ਦੇਹ। ਮੇਰੇ ਮਨ, ਸਦਾ ਹੀ ਉਸ ਵਾਹਿਗੁਰੂ ਦਾ ਨਾਮ ਲੈ, ਉਸ ਵਾਹਿਗੁਰੂ ਦਾ ਸਦਾ ਹੀ ਸਿਮਰਨ ਕਰ, ਉਸ ਵਾਹਿਗੁਰੂ ਦੇ ਸਦਾ ਹੀ ਗੁਣ ਗਾ। ਕਿਉਂਕਿ ਜਿਹੜਾ ਵੀ ਮਨੁੱਖ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਹ ਫਿਰ ਇਸ ਸੰਸਾਰ ਸਮੁੰਦਰ ਦੇ ਵਿਕਾਰਾਂ ਦੀ ਅੱਗਾਂ ਦੇ ਵਿੱਚ ਸੜਦਾ ਨਹੀਂ ਹੈ। ਅਤੇ ਇਹ ਨਾਮ ਜੋ ਹੈ, ਇਹ ਸਦਾ ਹੀ ਉਸ ਦੇ ਮਨ, ਤਨ ਅਤੇ ਸਰੀਰ ਨੂੰ ਸੁਖ ਬਖਸ਼ਦਾ ਹੈ, ਆਨੰਦ ਬਖਸ਼ਦਾ ਹੈ। ਇਸ ਕਰਕੇ ਹੇ ਮੇਰੇ ਮਨ, ਸਦਾ ਹੀ ਨਾਮ ਦੇ ਨਾਲ ਜੁੜਿਆ ਰਹਿ, ਉਸ ਵਾਹਿਗੁਰੂ ਦਾ ਨਾਮ ਲੈ। ਮੇਰੇ ਮਨ ਨਾਮ ਸਿਉ ਕਰ ਪ੍ਰੀਤ, ਚੇਤ ਮਨ ਮੈਂ ਹਰ ਹਰ ਨਿਧਾਨਾ। ਇਹ ਨਿਰਮਲ ਰੀਤ। ਚੇਤ ਮਨ ਮੈਂ, ਆਪਣੇ ਮਨ ਦੇ ਅੰਦਰ ਉਸ ਵਾਹਿਗੁਰੂ ਨੂੰ ਚੇਤੇ ਕਰ। ਉਹ ਵਾਹਿਗੁਰੂ ਜੋ ਗੁਣਾਂ ਦਾ ਖਜ਼ਾਨਾ ਹੈ। ਚੇਤ ਮਨ ਮੈਂ ਹਰ ਹਰ ਨਿਧਾਨਾ। ਉਹ ਜੋ ਵਾਹਿਗੁਰੂ ਗੁਣਾਂ ਦਾ ਖਜ਼ਾਨਾ ਹੈ, ਉਸ ਨੂੰ ਆਪਣੇ ਮਨ ਦੇ ਵਿੱਚ ਚੇਤੇ ਕਰ। ਇਹ ਨਿਰਮਲ ਰੀਤ, ਆਪਣੇ ਮਨ ਦੇ ਵਿੱਚ ਵਸਾ ਕੇ ਆਪਣੇ ਅੰਦਰ ਅੰਦਰ ਆਤਮੇ ਉਸ ਵਾਹਿਗੁਰੂ ਨੂੰ ਚੇਤੇ ਕਰ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਜੈਸੇ ਜਲ ਮੈਂ ਕਮਲ ਨਿਰਾਲਮ, ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨੈਸਾਣੇ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਮਨ ਦੇ ਵਿੱਚ ਕਿਸ ਤਰ੍ਹਾਂ ਉਸ ਵਾਹਿਗੁਰੂ ਨੂੰ ਸਿਮਰਨਾ ਹੈ, ਕਿਸ ਤਰ੍ਹਾਂ ਚੇਤੇ ਕਰਨਾ ਹੈ, ਇਹ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਜਿਸ ਤਰ੍ਹਾਂ ਜਲ ਦੇ ਵਿੱਚ ਕਮਲ ਰਹਿੰਦਾ ਹੋਇਆ ਉਸ ਪਾਣੀ ਦੇ ਚਿੱਕੜ ਤੋਂ ਨਿਰਲੇਪ ਰਹਿੰਦਾ ਹੈ, ਇਸੇ ਤਰ੍ਹਾਂ ਆਪਣੀ ਸੁਰਤ ਨੂੰ ਸ਼ਬਦ ਦੇ ਵਿੱਚ ਜੋੜ ਕੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਸ਼ਬਦ ਦੇ ਵਿੱਚ ਆਪਣੀ ਸੁਰਤ ਨੂੰ ਜੋੜ ਕੇ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਨਾ, ਇਹ ਹੈ ਮਨ ਮੇ ਚਿੱਤ ਦੇ ਵਿੱਚ ਨਾਮ ਜਪਣਾ। ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ। ਇਸ ਤਰ੍ਹਾਂ ਇਸ ਭਵ ਸਾਗਰ ਦੇ ਵਿੱਚੋਂ ਤਰਿਆ ਜਾ ਸਕਦਾ ਹੈ। ਸਤਿਗੁਰੂ ਇੱਥੇ ਸਾਨੂੰ ਇਸ ਕਰਕੇ ਉਪਦੇਸ਼ ਕਰਦੇ ਹਨ, ਚੇਤ ਮਨ ਮੈਂ ਹਰ ਹਰ ਨਿਧਾਨਾ, ਆਪਣੇ ਮਨ ਦੇ ਵਿੱਚ ਉਹ ਵਾਹਿਗੁਰੂ ਜੋ ਗੁਣਾਂ ਦਾ ਖਜ਼ਾਨਾ ਹੈ, ਉਸ ਨੂੰ ਚੇਤ, ਆਪਣੇ ਅੰਦਰ ਆਤਮੇ ਉਸ ਨੂੰ ਯਾਦ ਕਰ, ਅੰਦਰ ਆਤਮੇ ਉਸ ਵਾਹਿਗੁਰੂ ਦਾ ਸਿਮਰਨ ਕਰ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾ। ਇਹ ਨਿਰਮਲ ਰੀਤ, ਇਸ ਤਰ੍ਹਾਂ ਗੁਣ ਗਾਣੇ ਜੋ ਇਹ ਰੀਤ ਹੈ, ਇਹ ਜੁਗਤੀ ਹੈ, ਇਹ ਤਰੀਕਾ ਹੈ, ਇਹ ਤੇਰੇ ਸਰੀਰ ਨੂੰ ਪਵਿੱਤਰ ਬਣਾ ਦੇਵੇਗਾ, ਇਹ ਤੇਰੇ ਜੀਵਨ ਦੇ ਵਿੱਚ ਪਵਿੱਤਰਤਾ ਪੈਦਾ ਕਰ ਦੇਵੇਗਾ। ਪੁਰਖ ਪੂਰਨ ਸੁਖੈ ਦਾਤਾ, ਉਹ ਵਾਹਿਗੁਰੂ ਜੋ ਪੂਰਨ ਹੈ, ਪੂਰਨ ਸਾਰੀਆਂ ਹੀ ਸ਼ਕਤੀਆਂ ਦਾ ਮਾਲਕ ਹੈ, ਉਹ ਸਮਰੱਥ ਹੈ, ਸਭ ਕੁਝ ਕਰਨ ਦੇ ਸਮਰੱਥ ਹੈ। ਪੁਰਖ, ਉਹ ਵਾਹਿਗੁਰੂ ਜੋ ਹੈ ਇਸ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਇਸ ਸ੍ਰਿਸ਼ਟੀ ਦੇ ਵਿੱਚ ਹੀ ਸਮਾਇਆ ਹੋਇਆ ਹੈ, ਇਸ ਸ੍ਰਿਸ਼ਟੀ ਤੋਂ ਵੱਖਰਾ ਨਹੀਂ ਹੈ, ਸਾਰੇ ਹੀ ਜੀਵ ਜੰਤਾਂ ਦੇ ਵਿੱਚ ਉਹੀ ਸਮਾਇਆ ਹੋਇਆ ਹੈ, ਕਿਉਂਕਿ ਇਸ ਉਸ ਵਾਹਿਗੁਰੂ ਦੀ ਕੋਠੜੀ ਹੈ, ਉਸ ਵਾਹਿਗੁਰੂ ਦਾ ਇਸ ਕੋਠੜੀ ਦੇ ਵਿੱਚ ਵਾਸ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਇਹ ਉਸ ਵਾਹਿਗੁਰੂ ਦੇ ਰਹਿਣ ਦੀ ਜਗ੍ਹਾ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਅਤੇ ਉਸ ਸੱਚੇ ਦਾ ਹੀ ਵਿੱਚ ਵਾਸ ਹੈ। ਇਹ ਸ੍ਰਿਸ਼ਟੀ ਬਣਾ ਕੇ ਉਹ ਵਾਹਿਗੁਰੂ ਇਸ ਸ੍ਰਿਸ਼ਟੀ ਦੇ ਵਿੱਚ ਹੀ ਸਾਰੇ ਪਾਸੇ ਸਮਾਇਆ ਹੋਇਆ। ਇਸ ਕਰਕੇ ਉਹਨੂੰ ਸਤਿਗੁਰੂ ਕਹਿੰਦੇ ਹਨ ਪੁਰਖ, ਕਰਤਾ ਪੁਰਖ, ਕਰਤਾ ਕਰਨ ਵਾਲਾ, ਕਰਕੇ ਉਸ ਜੋ ਉਸਨੇ ਸ੍ਰਿਸ਼ਟੀ ਰਚੀ ਹੈ ਉਸ ਦੇ ਵਿੱਚ ਹੀ ਸਮਾਇਆ ਹੋਇਆ ਹੈ। ਪੁਰਖ ਪੂਰਨ ਸੁਖੈ ਦਾਤਾ, ਉਹ ਵਾਹਿਗੁਰੂ ਸਾਰੇ ਹੀ ਸੁੱਖ ਦੇਣ ਵਾਲਾ ਹੈ, ਉਹ ਸੁੱਖਾਂ ਦਾ ਦਾਤਾ ਹੈ। ਸੰਗ ਬਸਤੋ ਨੀਤ, ਅਤੇ ਉਹ ਸਾਰਿਆਂ ਦੇ ਹੀ ਸੰਗ ਵਸਦਾ ਹੈ, ਸਦਾ ਹੀ ਨੀਤ, ਸਦਾ ਹੀ ਸਾਰਿਆਂ ਦੇ ਸੰਗ ਵਸਦਾ ਹੈ। ਕਿਉਂਕਿ ਜੋ ਸਾਰੇ ਬ੍ਰਹਿਮੰਡ ਦੇ ਵਿੱਚ ਹੈ, ਜੋ ਸਾਰੀ ਸ੍ਰਿਸ਼ਟੀ ਦੇ ਵਿੱਚ ਹੈ, ਉਹੀ ਇਸ ਸਰੀਰ ਦੇ ਵਿੱਚ ਹੈ। ਇਸ ਕਰਕੇ ਉਹ ਸਦਾ ਹੀ ਸਾਡੇ ਨਾਲ ਵਸਦਾ ਹੈ। ਕਿਉਂਕਿ ਭਗਤ ਪੀਪਾ ਜੀ ਉਪਦੇਸ਼ ਕਰਦੇ ਹਨ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਬ੍ਰਹਮੰਡ ਦੇ ਵਿੱਚ ਹੈ, ਜੋ ਉਸ ਵਾਹਿਗੁਰੂ ਦੀ ਜੋਤ ਬ੍ਰਹਮੰਡ ਦੇ ਵਿੱਚ, ਸਾਰੀ ਸ੍ਰਿਸ਼ਟੀ ਦੇ ਵਿੱਚ ਹੈ, ਉਹੀ ਇਸ ਸਰੀਰ ਦੇ ਵਿੱਚ ਹੈ। ਪਿੰਡੇ ਸਰੀਰ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਹੜਾ ਖੋਜਦਾ ਹੈ ਉਹ ਇਸ ਨੂੰ ਪ੍ਰਾਪਤ ਕਰ ਲੈਂਦਾ ਹੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਪੀਪਾ ਜੀ ਬੇਨਤੀ ਕਰਦੇ ਹਨ, ਉਹ ਪਰਮ ਤੱਤ ਹੈ, ਸਾਰੀ ਸ੍ਰਿਸ਼ਟੀ ਦਾ ਮੁੱਢ ਉਹ ਹੈ, ਉਹ ਵਾਹਿਗੁਰੂ ਸਾਰੀ ਸ੍ਰਿਸ਼ਟੀ ਦਾ ਮੁੱਢ ਹੈ। ਸਤਿਗੁਰ ਹੋਏ ਲਖਾਵੈ, ਪਰ ਇਹ ਸਤਿਗੁਰੂ ਹੀ ਕਿਰਪਾ ਕਰ ਸਕਦੇ ਹਨ। ਸਤਿਗੁਰ ਦੇ ਰਾਹੀਂ ਇਸ ਗੱਲ ਦੀ ਸੋਝ ਆਉਂਦੀ ਹੈ ਕਿ ਜੋ ਬ੍ਰਹਮੰਡ ਦੇ ਵਿੱਚ ਹੈ, ਉਹੀ ਇਸ ਸਰੀਰ ਦੇ ਵਿੱਚ ਵੀ ਉਹੀ ਸਮਾਇਆ ਹੋਇਆ ਹੈ। ਮਰੈ ਨ ਆਵੈ, ਮਰੈ ਨਾ ਆਵੈ ਨਾ ਜਾਏ ਬਿਨਸੈ, ਵਿਆਪਤ ਊਸ਼ਣ ਨਾ ਸੀਤ। ਨਾ ਉਹ ਵਾਹਿਗੁਰੂ ਕਦੀ ਮਰਦਾ ਹੈ, ਕਦੀ ਬਿਨਸਦਾ ਨਹੀਂ ਹੈ, ਕਿਉਂਕਿ ਉਹ ਵਾਹਿਗੁਰੂ ਅਵਿਨਾਸ਼ੀ ਹੈ। ਨਾ ਤਾਂ ਉਹ ਜਨਮ ਲੈਂਦਾ ਹੈ, ਇਸ ਕਰਕੇ ਮਰਦਾ ਨਹੀਂ ਹੈ, ਕਿਉਂਕਿ ਉਹ ਅਜੂਨੀ ਹੈ, ਜੂਨਾਂ ਦੇ ਵਿੱਚ ਨਹੀਂ ਆਉਂਦਾ। ਇਸ ਕਰਕੇ ਉਹ ਅਵਿਨਾਸ਼ੀ ਹੈ, ਨਾ ਮਰਦਾ ਹੈ, ਨਾ ਕਦੀ ਬਿਨਸਦਾ ਹੈ। ਨਾ ਆਵੈ ਨਾ ਜਾਏ, ਉਹ ਕਦੀ ਵੀ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਪੈਂਦਾ, ਕਿਉਂਕਿ ਉਹ ਅਵਿਨਾਸ਼ੀ ਹੈ। ਵਿਆਪਤ ਊਸ਼ਣ ਨਾ ਸੀਤ, ਊਸ਼ਣ ਗਰਮੀ ਅਰਥਾਤ ਦੁੱਖ, ਸੀਤ ਠੰਡ ਅਰਥਾਤ ਸ਼ਾਂਤ। ਉਸ ਨੂੰ ਕਦੀ ਵੀ ਕੋਈ ਗਮੀ ਜਾਂ ਖੁਸ਼ੀ ਦਾ ਕੋਈ ਵੀ ਉਸ ਉੱਤੇ ਜ਼ੋਰ ਨਹੀਂ ਪੈਂਦਾ। ਵਿਆਪਤ ਜ਼ੋਰ ਪੈਣਾ। ਉਹ ਵਾਹਿਗੁਰੂ ਜੀ ਇਹੋ ਜਿਹਾ ਹੈ ਜਿਸ ਦੇ ਉੱਤੇ ਕੋਈ ਗਮੀ, ਕੋਈ ਸੋਗ, ਕੋਈ ਦੁੱਖ, ਸੁੱਖ ਦਾ ਕੋਈ ਅਸਰ ਨਹੀਂ ਹੈ। ਮੇਰੇ ਮਨ ਨਾਮ ਸਿਉ ਕਰ ਪ੍ਰੀਤ, ਚੇਤ ਮਨ ਮੈਂ ਹਰ ਹਰ ਨਿਧਾਨਾ, ਇਹ ਨਿਰਮਲ ਰੀਤ। ਰਹਾਉ। ਕਿਰਪਾਲ ਦਿਆਲ ਗੋਪਾਲ ਗੋਬਿੰਦ, ਜੋ ਜਪੈ ਤਿਸ ਸੀਧ।
ਉਹ ਜੋ ਗੋਬਿੰਦ ਕਿਰਪਾਲ, ਕਿਰਪਾ ਦਾ ਘਰ ਹੈ, ਦਇਆਲ, ਉਹ ਦਇਆ ਦਾ ਸੋਮਾ ਹੈ। ਜੋ ਜਪੈ ਜੇ ਗੋਪਾਲ, ਅਤੇ ਇਸ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ ਹੈ। ਜੋ ਜਪੈ ਤਿਸ ਸੀਧ, ਜਿਹੜਾ ਵੀ ਉਸ ਵਾਹਿਗੁਰੂ ਨੂੰ ਜਪਦਾ ਹੈ, ਉਸ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਉਸ ਦੀ ਜ਼ਿੰਦਗੀ ਜੋ ਹੈ ਉਹ ਕਾਮਯਾਬ ਹੋ ਜਾਂਦੀ ਹੈ। ਸੀਧ, ਸਿੱਧੀ, ਕਾਮਯਾਬੀ, ਸਫਲਤਾ। ਜਿਹੜਾ ਵੀ ਇਹੋ ਜਿਹਾ ਵਾਹਿਗੁਰੂ ਜੋ ਕਿ ਕਿਰਪਾਲ ਹੈ, ਦਇਆਲ ਹੈ, ਗੋਪਾਲ ਹੈ, ਉਸ ਵਾਹਿਗੁਰੂ ਨੂੰ ਜਪਦਾ ਹੈ, ਉਸ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਉਸ ਦੇ ਗੁਣ ਗਾਉਂਦਾ ਹੈ, ਉਸ ਦੀ ਜ਼ਿੰਦਗੀ ਫਿਰ ਸਫਲਤਾ ਨਾਲ ਭਰ ਜਾਂਦੀ ਹੈ, ਉਸ ਦੀ ਜ਼ਿੰਦਗੀ ਕਾਮਯਾਬ ਹੋ ਜਾਂਦੀ ਹੈ। ਨਵਲ ਨਵਤਨ ਚਤੁਰ ਸੁੰਦਰ ਮਨ ਨਾਨਕ ਤਿਸ ਸੰਗ ਬੀਦ। ਉਹ ਵਾਹਿਗੁਰੂ ਸਦਾ ਹੀ ਨਵਾਂ ਹੈ। ਨਵਲ ਨਵਤਨ, ਉਹ ਕਦੇ ਵੀ ਪੁਰਾਣਾ ਨਹੀਂ ਹੁੰਦਾ, ਕਦੇ ਵੀ ਉਹ ਬੁੱਢਾ ਨਹੀਂ ਹੁੰਦਾ, ਉਹ ਸਦਾ ਹੀ ਨਵਾਂ ਹੈ। ਉਹ ਦਾਤਾਂ ਦੇਣ ਦੇ ਵਿੱਚ ਵੀ ਨਵਾਂ ਹੈ, ਉਹ ਪਿਆਰ ਦੇ ਵਿੱਚ ਵੀ ਨਵਾਂ ਹੈ, ਨਾਮ ਦੇ ਵਿੱਚ ਵੀ ਸਦਾ ਹੀ ਨਵਾਂ ਹੈ। ਉਹ ਵਾਹਿਗੁਰੂ ਨਵਲ ਨਵਤਨ ਚਤੁਰ, ਚਤੁਰ ਸਿਆਣਾ, ਉਹ ਵਾਹਿਗੁਰੂ ਚਤੁਰ ਹੈ, ਸਿਆਣਾ ਹੈ, ਸੁੰਦਰ ਹੈ। ਮਨ ਨਾਨਕ ਤਿਸ ਸੰਗ ਬੀਦ। ਹੇ ਨਾਨਕ, ਆਪਣਾ ਮਨ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਪਰੋ ਲੈ। ਬੀਦ ਵਿਧਨਾ, ਪਰੋਣਾ, ਉਹ ਵਾਹਿਗੁਰੂ ਦੇ ਚਰਨਾਂ ਦੇ ਨਾਲ ਆਪਣੇ ਮਨ ਨੂੰ ਪਰੋ ਲੈ। ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਸਦਾ ਜੁੜਿਆ ਰਹਿ, ਉਸ ਵਾਹਿਗੁਰੂ ਦਾ ਹੀ ਸਦਾ ਸਿਮਰਨ ਕਰਦਾ ਰਹੋ, ਉਸ ਵਾਹਿਗੁਰੂ ਦੇ ਹੀ ਸਦਾ ਗੁਣ ਗਾ। ਇਸ ਬਾਣੀ ਨਾਲ ਜੁੜ ਕੇ, ਇਸ ਅੰਮ੍ਰਿਤਮਈ ਬਾਣੀ ਦੇ ਨਾਲ ਜੁੜ ਕੇ, ਇਸ ਬਾਣੀ ਦੇ ਰਾਹੀਂ ਹੀ ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ, ਕਿਉਂਕਿ ਇਹ ਬਾਣੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਨਾਲ ਭਰੀ ਹੋਈ ਹੈ। ਇਹ ਸਾਰੀ ਬਾਣੀ ਉਸ ਵਾਹਿਗੁਰੂ ਦੇ ਗੁਣ ਹੀ ਗਾਉਂਦੀ ਹੈ। ਇਸ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ ਸਦਾ ਲਈ, ਤਾਂ ਜੋ ਗੁਣ ਗਾ ਕੇ ਇਹ ਜੋ ਅਮੋਲਕ ਜਨਮ ਉਸ ਵਾਹਿਗੁਰੂ ਦਾ ਦਿੱਤਾ ਹੋਇਆ ਹੈ, ਇਹ ਜਨਮ ਫਿਰ ਸਾਡਾ ਸਫਲਾ ਹੋ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।